ਅੱਜ ਮੀਡੀਆ ਦੇ ਵਿੱਚ ਦੇਖਿਆ ਹੋਣਾ, ਜ਼ਿਆਦਾਤਰ ਨੌਜਵਾਨ ਤਾਂ ਮੀਡੀਆ ਦੇਖਦੇ ਨਹੀਂ ਕਿ ਚੱਲ ਕੀ ਰਿਹਾ। ਅੱਜ ਮੀਡੀਆ ਦੇ ਵਿੱਚ ਬਹੁਤ ਵੱਡਾ, ਪੰਜਾਬ ਦੇ ਵਿੱਚ ਵੱਡਾ ਰੌਲਾ ਪਿਆ ਹੋਇਆ ਹੈ ਕਿ ਅਮਰੀਕਾ ਨੇ ਜਹਾਜ਼ ਭਰ ਕੇ, ਜਿਹੜਾ ਅੱਜ ਪਹਿਲਾ ਜਹਾਜ਼ ਭਰ ਕੇ ਅੱਜ ਅੰਮ੍ਰਿਤਸਰ ਏਅਰਪੋਰਟ ਤੇ ਭੇਜਿਆ 200 ਕੁਛ ਜਣਿਆਂ ਦਾ, ਜਿਹਦੇ ਵਿੱਚੋਂ ਕਾਫੀ ਸਾਰੇ ਆਪਣੇ ਪੰਜਾਬੀ ਨੌਜਵਾਨ ਨੇਗੇ। ਸਰਕਾਰ ਨੇ ਬੜਾ ਰੌਲਾ ਪਾਇਆ, ਮੀਡੀਆ ਨੇ ਬੜਾ ਵੱਡਾ ਰੌਲਾ ਪਾਇਆ। ਮੇਰਾ ਮੀਡੀਆ ਨੂੰ ਇੱਕ ਸਵਾਲ ਹੈ ਤੇ ਸਰਕਾਰ ਨੂੰ ਵੀ ਇੱਕ ਸਵਾਲ ਹੈ ਵੀ ਨਾ ਤਾਂ ਉਹਨਾਂ ਦੇ ਵਿੱਚ ਕੋਈ ਨੌਜਵਾਨਾਂ ਦੇ ਕੋਈ ਸਾਰੇ ਦੀ ਗੱਲ ਹੈ, ਜਿਹੜੀ ਜਿਹੜੀ ਗੱਲ ਤੇ ਫੋਕਸ ਕਰਨਾ ਚਾਹੀਦਾ ਸਰਕਾਰ ਨੂੰ, ਮੀਡੀਆ ਨੂੰ, ਉਸ ਗੱਲ ਤੇ ਫੋਕਸ ਨਹੀਂ ਕਰ ਰਹੇ। ਸਰਕਾਰ ਤੇ ਮੀਡੀਆ ਦਾ ਫੋਕਸ ਇਸ ਚੀਜ਼ ਤੇ ਹੋਣਾ ਚਾਹੀਦਾ। ਪਹਿਲੀ ਗੱਲ ਤਾਂ ਚਲੋ ਰੁਜ਼ਗਾਰ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਰੁਜ਼ਗਾਰ ਕੀ ਹੈ, ਉਹ ਤਾਂ ਜਾਂ ਨੌਜਵਾਨ ਬਾਹਰ ਕਿਉਂ ਜਾ ਰਹੇ ਨੇ, ਉਹ ਤੁਹਾਨੂੰ ਸਭ ਨੂੰ ਪਤਾ ਹੀ ਹੈ। ਸਭ ਤੋਂ ਵੱਡਾ ਜੇ ਫੋਕਸ ਹੋਣਾ ਚਾਹੀਦਾ ਪੰਜਾਬ ਦੇ ਅੱਜ ਲੋਟੂ ਮਹਿਕਮਾ, ਏਜੰਟ ਮਹਿਕਮੇ ਤੇ ਜਿਹੜਾ ਫੋਕਸ ਹੋਣਾ ਚਾਹੀਦਾ, ਜਿਨ੍ਹਾਂ ਨੇ ਨੌਜਵਾਨਾਂ ਨੂੰ 30-30, 40-40 ਲੱਖ ਰੁਪਇਆ ਲੈ ਕੇ ਬਾਹਰ ਭੇਜਿਆ ਜਾਂ ਕਿਤੇ ਫਸਾਇਆ, ਵੱਡੇ ਵੱਡੇ ਸੁਪਨੇ ਦਿਖਾਏ। ਸਭ ਤੋਂ ਵੱਧ ਜੇ ਅੱਜ ਕਾਰਵਾਈ ਹੋਣੀ ਚਾਹੀਦੀ ਆ, ਉਸ ਏਜੰਟ ਮਾਫੀਆ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਮੀਡੀਆ ਨੇ ਤਾਂ ਉਹਨਾਂ ਦੀ ਐਡਾਂ ਕੀਤੀਆਂ ਨੇ, ਪ੍ਰਮੋਸ਼ਨਾਂ ਕੀਤੀਆਂ ਨੇ, ਸਰਕਾਰ ਨੇ ਧੰਦਾ ਚਲਾਇਆ ਹੋਇਆ। ਅੱਜ ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ, ਅੱਜ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਦੇ ਵਿੱਚੋਂ ਕੱਢੇ ਜਾ ਰਹੇ ਨੇਗੇ, ਲੱਖਾਂ ਰੁਪਈਏ ਦੀਆਂ ਠੱਗੀਆਂ ਜਿਹੜੇ ਏਜੰਟ ਮਾਫੀਆ ਨੇ ਮਾਰੀਆਂ ਨੇ। ਜੇ ਚਾਹੁੰਦੇ ਹੋ ਨਾ ਵੀ ਅਸਲ ਇਸ ਚੀਜ਼ ਦਾ ਕੋਈ ਰਿਜ਼ਲਟ ਨਿਕਲੇ, ਇਸ ਚੀਜ਼ ਦਾ ਕੋਈ ਹੱਲ ਲੱਭੇ, ਤਾਂ ਜਿਹੜੇ ਕੰਮ ਕਰਨ ਨੇ ਉਹ ਕੰਮ ਕਰੋ, ਕੱਲੇ ਡਰਾਮੇ ਨਾ ਕਰੋ। ਨੌਜਵਾਨੀ ਦਾ ਪੰਜਾਬ ਦਾ ਪਹਿਲਾਂ ਹੀ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ ਹੈ। ਜੇ ਕਰਨੇ ਆ ਤਾਂ ਜੇਲ੍ਹਾਂ ਦੇ ਵਿੱਚ ਸੁੱਟਣਾ ਤਾਂ ਏਜੰਟ ਮਾਫੀਆ ਨੂੰ ਸੁੱਟੋ। ਇਹਨਾਂ ਦੇ ਸਾਰਿਆਂ ਦੇ ਜਿੰਨੇ ਵੀ ਇਹਨਾਂ ਦੇ ਇਮੀਗ੍ਰੇਸ਼ਨ ਜਿੰਨੇ ਇਹਨਾਂ ਦੇ ਬੰਦ ਕਰਾਓ ਸਾਰੇ ਲੋਟੂ ਚੋਰਾਂ ਦੀਆਂ। ਆ ਜਨਾਨੀਆਂ ਹੁਣ ਤਾਂ ਕੁੜੀਆਂ ਜਿਹੀਆਂ ਲੱਗੀਆਂ ਪਈਆਂ ਨੇ, ਮੈਨੂੰ ਗੁੱਸਾ ਬਹੁਤ ਚੜਦਾ। ਆ ਇਹਨਾਂ ਦੇ ਜਿਹੜੇ ਆਪਦੇ ਹੁਣ ਖੋਲੇ ਹੋਏ ਨੇ, ਮੈਂ ਪਹਿਲਾਂ ਆਪਣੀਆਂ ਬਖਸ਼ੀਆਂ, ਫਿਰ ਕਿਹਾ ਮੈਂ ਧੀ ਭੈਣ ਦੀ ਹਰ ਇੱਕ ਦੀ ਇੱਜ਼ਤ ਕਰਦਾ। ਜਿਹੜੇ ਹੁਣ ਕੁੜੀਆਂ ਜਾਂ ਹੋਰ ਨਵੀਆਂ ਉੱਠ ਕੇ ਲੱਗੀਆਂ ਨੇ ਆਪਦੀਆਂ ਖੋਲ ਕੇ, ਪਤਾ ਨਹੀਂ ਬੜੀਆਂ ਆਪਦੇ ਨੇ ਕਹਾਉਂਦੀਆਂ ਨੇ ਵੀ ਸਾਨੂੰ ਵੀਜ਼ੇ ਲਵਾਉਣੇ ਆਉਂਦੇ ਨੇਗੇ। ਆ ਇੰਗਲੈਂਡ ਇੰਗਲੂੰਡ ਵਾਲੇ ਵੀਜ਼ੇ ਲਵਾਉਣੇ ਛੱਡ ਦਿਓ ਹੁਣ। ਫਿਰ ਮੈਂ ਹਜੇ ਥੋੜਾ ਜਿਹਾ ਇੱਕ ਤਾਂ ਅੰਦੋਲਨ ਕਰਕੇ ਚੁੱਪ ਸੀ, ਇੱਕ ਮੈਂ ਥੋੜਾ ਜਿਹਾ ਬਿਮਾਰ ਚੱਲ ਰਿਹਾ ਸੀਗਾ, ਛਿੱਤਰ ਪਰੇਡ ਹੁਣ ਫਿਰ ਸਭ ਦੀ ਹੋਊਗੀ। ਹੁਣ ਤੁਸੀਂ ਫੇਰ ਫੰਗ ਜੇ ਕੱਢਦੇ ਜਾਂਦੇ ਹੋ। ਆ ਮੈਂ ਦੇਖਿਆ ਕਈ ਕੁੜੀਆਂ ਤੁਰੀਆਂ ਫਿਰਨਗੀਆਂ, ਇੰਗਲੈਂਡ ਦਾ ਵੀਜ਼ਾ ਲਵਾਤਾ ਜੀ, ਉਹ ਲਵਾਤਾ ਜੀ। ਇਹ ਨਵੀਆਂ ਨਵੀਆਂ ਏਜੰਟ ਬਣੀਆਂ ਨੇ, ਇਹਨਾਂ ਮੋਮੋ ਠੱਗਣੀਆਂ ਤੋਂ ਬਚ ਕੇ ਰਹੋ ਜਿਹੜੀਆਂ ਨਵੀਆਂ ਤਿਆਰ ਹੋਈਆਂ ਨੇਗੀਆਂ। ਤੇ ਅੱਜ ਜੋ ਕੁਛ ਅੱਜ ਪੰਜਾਬ ਦੇ ਵਿੱਚ ਹੋਣਾ ਚਾਹੀਦਾ ਨਾ, ਅੱਜ ਫੋਕਸ ਇਸ ਚੀਜ਼ ਤੇ ਹੋਣਾ ਚਾਹੀਦਾ ਸੀਗਾ। ਸਾਰਾ ਸਾਰਾ ਮੀਡੀਆ ਇੱਕ ਜਹਾਜ਼ ਹੈ ਅੰਮ੍ਰਿਤਸਰ ਤੁਰਿਆ ਫਿਰਦਾ। ਬਾਈਡਨ ਨੇ ਤਾਂ ਆਪ ਪਹਿਲਾਂ 1100 ਬੰਦਾ ਤਾਂ ਪਹਿਲਾਂ ਬਾਈਡਨ ਨੇ ਕੱਢਿਆ, ਉਦੋਂ ਤਾਂ ਇੰਨਾ ਰੌਲਾ ਪਾਇਆ ਨਹੀਂ ਗਿਆ। ਇਸ ਕਰਕੇ ਆ ਮੀਡੀਆ ਜਿਹੜਾ ਚੋਰ ਮੀਡੀਆ, ਇਹਨਾਂ ਦਾ ਸਾਰਿਆਂ ਦੀ ਪਹਿਲਾਂ ਤਾਂ ਇਮੀਗ੍ਰੇਸ਼ਨ ਵਾਲਿਆਂ ਦੀਆਂ ਸਾਰਿਆਂ ਦੇ ਇਹਨਾਂ ਦੀਆਂ ਐਡਾਂ ਕਰਨੀਆਂ ਬੰਦ ਕਰੇ ਸਰਕਾਰ। ਜਿੰਨੇ ਵੀ ਜਿਹੜੇ ਰਹਿ ਗਏ, ਜਿਹੜਾ ਏਜੰਟ ਮਾਫੀਆ ਰਹਿ ਗਿਆ ਨਾ, ਇਹਨਾਂ ਦੇ ਫੜ ਕੇ ਇਹਨਾਂ ਨੂੰ ਅੰਦਰ ਸੁੱਟੋ। ਜਿਹੜੇ ਅੰਦਰ ਸਟਾਏ ਨੇਗੇ, ਮੈਂ ਪਰਚੇ ਪਾਉਣੇ, ਮੈਂ ਰੁਦਰਾਕਸ਼ ਗਰੁੱਪ ਵਾਲਾ, ਉਹ ਕਿੱਡਾ ਵੱਡਾ ਅਰਬਪਤੀ ਬੰਦਾ ਸੀਗਾ, ਉਹ ਤੋਂ ਸਰਕਾਰ ਲੋਕਾਂ ਦੇ ਪੈਸੇ ਵਾਪਸ ਕਰਵਾਵੇ, ਉਹਨਾਂ ਨੇ ਕਿੰਨੀ ਵੱਡੀ ਠੱਗੀ ਮਾਰੀ ਆ।
ਤੇ ਇਹਦੇ ਵੱਲ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਆ। ਬਾਕੀ ਜਿਹੜੇ ਨੌਜਵਾਨ ਸਾਡੇ ਅਮਰੀਕਾ ਪਹਿਲਾਂ ਗਏ ਹੋਏ ਨੇ ਭਰਾ, ਕੋਸ਼ਿਸ਼ ਕਰਿਓ ਵੀਰੋ, ਜਿਹੜੇ ਪੱਕੇ ਹੋਏ ਹੋਏ ਹੋ ਇੱਧਰੋਂ, ਇੱਧਰ ਬੜੇ ਕਰਜ਼ੇ ਚੱਕ ਚੱਕ ਕੇ ਗਏ ਨੇ, ਉਹਨਾਂ ਨੂੰ ਪੈਸੇ ਕਮਾ ਕੇ ਵਾਪਸ ਆਉਂਗੇ, ਚੰਗੀ ਰਹੋਗੇ। ਨਹੀਂ ਹੁਣ ਤਾਂ ਤੁਹਾਨੂੰ ਪਤਾ ਇੱਧਰ ਜ਼ਮੀਨਾਂ ਜਾਇਦਾਦਾਂ ਵੇਚ ਕੇ ਗਏ ਹੋ ਤੇ ਪਰ ਬੜਾ ਦੁੱਖ ਹੈ। ਅੱਜ ਬੜਾ ਇੱਥੇ ਰਾਮ ਰੌਲਾ ਪੰਜਾਬ ਦੇ ਵਿੱਚ ਪਈ ਜਾਂਦਾ। ਤੇ ਨੌਜਵਾਨੋ, ਨੌਜਵਾਨਾਂ ਦਾ ਸਹਾਰਾ ਬਣੀਏ। ਮੈਂ ਤਾਂ ਅਕਸਰ ਹੀ ਇੱਕੋ ਹੀ ਗੱਲ ਪਿੱਟਦਾ ਵੀ ਇੱਥੇ ਤੁਹਾਡਾ ਪੰਜਾਬ ਧਰਤੀ ਸਭ ਤੋਂ ਉਪਜਾਊ ਧਰਤੀ, ਇਹਨੂੰ ਧਰਤੀ ਨੂੰ ਸੰਵਾਰੀਏ। ਸਾਰੇ ਦਾ ਸਾਰਾ ਸਾਡਾ ਤਾਂ ਤਾਮਝਾਮ ਵਿਕਾਊ ਹੈ, ਇੱਥੇ ਮੀਡੀਆ ਵੀ ਵਿਕਾਊ ਆ, ਜਿੰਨਾ ਮਰਜ਼ੀ ਸਾਰਾ ਵਿਕਿਆ ਪਿਆ। ਲੀਡਰ ਤਾਂ ਤੁਹਾਨੂੰ ਪਤਾ ਹੈ ਹੀ ਸਾਰੇ ਚੋਰ ਨੇ ਇਕੱਠੇ ਹੋਏ ਹੋਏ। ਇਹਨਾਂ ਨੂੰ, ਤੁਹਾਡੇ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਨੌਜਵਾਨੋ, ਤੁਸੀਂ ਥੋੜ੍ਹਾ ਜਿਹਾ ਆਪਾਂ ਸਮਝੀਏ ਵੀਰੋ, ਸਮਝ ਕੇ ਆਪਾਂ ਥੋੜ੍ਹਾ ਕਿਸੇ ਮਸਲੇ ਦੇ ਹੱਲ ਵੱਲ ਨੂੰ।